ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਲੱਸੀ ਤੋਂ ਰਾਇਤਾ। ਦੇਖੋ ਜੀ, ਇੱਕ ਆਪਾਂ ਜੱਗ ਦੇ ਵਿੱਚ ਲੱਸੀ ਰੱਖੀ ਸੀ, ਦੋ ਕੱਪ ਹੈਗੇ ਆ ਲੱਸੀ ਦੇ, ਤੇ ਆਪਾਂ ਲੱਸੀ ਨੂੰ ਪਹਿਲਾਂ ਪੁਣ ਲਾਂਗੇ। ਹਾਂਜੀ, ਆਪਾਂ ਉਹ ਲੱਸੀ ਦਾ ਉਹ ਕੱਢ ਲਿਆ ਜੀ, ਦਹੀਂ ਕੱਢ ਲਈ, ਜਿਹੜੀ ਕੱਲੀ ਦਹੀਂ ਜੀ ਰਹਿ ਗਈ ਸੀ ਉਹ ਇੱਕ ਕੌਲੀ ਹੋ ਗਈ, ਆਪਾਂ ਕੰਟੇਨਰ 'ਚ ਪਾ ਲਈ। ਇਸ ਤੋਂ ਬਾਅਦ ਆਪਾਂ ਲਵਾਂਗੇ ਜੀ ਲੌਕੀ, ਅੱਧਾ ਟਮਾਟਰ, ਇੱਕ ਹਰੀ ਮਿਰਚ। ਤੁਸੀਂ ਵੱਧ ਵੀ ਲੈ ਸਕਦੇ ਹੋ ਜੇਕਰ ਤੁਹਾਨੂੰ ਹਰੀ ਮਿਰਚ ਜ਼ਿਆਦਾ ਪਸੰਦ ਆ ਖਾਣੀ। ਤੇ ਦੋ ਲੈਤੇ ਆਪਾਂ ਪਿਆਜ਼, ਉਹ ਵੀ ਛੋਟੇ ਛੋਟੇ। ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ, ਛਿੱਲ ਕੇ ਇਹਨਾਂ ਨੂੰ ਕੱਦੂਕਸ ਕਰਾਂਗੇ ਜੀ। ਹਾਂਜੀ, ਆਪਾਂ ਕਰ ਲਿਆ ਜੀ ਕੱਦੂਕਸ, ਕੱਦੂਕਸ ਕਰ ਲਿਆ ਜੀ। ਆਪਾਂ ਇਹਨੂੰ ਇੱਕ ਗਰਮ ਪਾਣੀ ਦੇ ਵਿੱਚ ਪਾਵਾਂਗੇ, ਬਰਤਨ ਲੈ ਕੇ ਆਪਾਂ ਗਰਮ ਪਾਣੀ ਪਾ ਲੈਣਾ, ਉਹਦੇ ਵਿੱਚ ਭਿਉਂ ਦੇਵਾਂਗੇ। ਇਹਨੂੰ ਪੰਜ ਦਸ ਮਿੰਟ ਇਹ ਪਾਣੀ ਦੇ ਵਿੱਚ ਰਹਿਣ ਦੇਵਾਂਗੇ। ਇਧਰੋਂ ਆਪਾਂ ਕੱਟ ਲਈਆਂ ਜੀ ਸਬਜ਼ੀਆਂ ਵੀ, ਆਹ ਆਪਾਂ ਪਿਆਜ਼ ਕੱਟ ਲਿਆ, ਟਮਾਟਰ ਕੱਟ ਲਿਆ, ਹਰੀ ਮਿਰਚ ਕੱਟ ਲਈ। ਤੇ ਹੁਣ ਆਪਾਂ ਲਾਵਾਂਗੇ ਜੀ ਤੜਕਾ ਜੀ। ਇਹਨੂੰ ਪੰਜ ਤੋਂ ਦਸ ਮਿੰਟ ਹੋ ਗਏ ਪਏ ਨੂੰ, ਤੇ ਆਪਾਂ ਇੱਕ ਸਾਲਣੀ ਦੇ ਵਿੱਚ ਕੱਢ ਲਵਾਂਗੇ ਜੀ। ਆਪਾਂ ਇੱਕ ਪੈਨ ਲੈ ਲਿਆ, ਉਹਦੇ ਵਿੱਚ ਪਾ ਲਿਆ ਸਰੋਂ ਦਾ ਤੇਲ। ਆਪਾਂ ਕਰਦੇ ਇਹਨੂੰ ਗਰਮ, ਹਲਕਾ ਜਿਹਾ ਗਰਮ ਕਰਾਂਗੇ। ਗਰਮ ਕਰਨ ਤੋਂ ਬਾਅਦ ਆਪਾਂ ਪਾ ਲਾਂਗੇ ਜੀ ਪਿਆਜ਼। ਚੁੱਪ। ਆਪਾਂ ਪਾ ਲਏ ਟਮਾਟਰ ਜੀ ਨਾਲ ਹੀ। ਇਹਨਾਂ ਨੂੰ ਹਲਕਾ ਜਿਹਾ ਭੁੰਨਾਂਗੇ ਜੀ ਆਪਾਂ, ਬਹੁਤ ਜ਼ਿਆਦਾ ਨਹੀਂ ਭੁੰਨਦੇ। ਤੇ ਆਪਾਂ ਨਾਲ ਕੱਦੂਕਸ ਵੀ ਪਾ ਲਿਆ, ਜਿਹੜਾ ਕੱਦੂਕਸ ਕੀਤਾ ਹੋਇਆ ਕੱਦੂ ਵੀ ਪਾ ਲਿਆ ਜੀ। ਇਹਦਾ ਸਿਰਫ ਆਪਾਂ ਪਾਣੀ ਮਚਾਵਾਂਗੇ। ਆਪਾਂ ਇਹਨੂੰ ਪਾਣੀ ਮੱਚਣ ਦੇਵਾਂਗੇ, ਆਪਾਂ ਚੰਗੀ ਤਰ੍ਹਾਂ ਇਹਦਾ ਪਾਣੀ ਮਚਾ ਲਵਾਂਗੇ। ਹਾਂਜੀ, ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਦੇਖੋ ਜੀ, ਭੁੰਜ ਕੇ ਥੋੜਾ ਜਿਹਾ ਰਹਿ ਗਿਆ, ਇਹਦਾ ਸਾਰਾ ਪਾਣੀ ਆਪਾਂ ਮਚਾ ਦੇਣਾ। ਤੇ ਹੁਣ ਆਪਾਂ ਇਹਨੂੰ ਥੱਲੇ ਲਾ ਕੇ ਪਾਵਾਂਗੇ ਜੀ ਨੂਣ ਮਿਰਚ। ਤੁਸੀਂ ਹਲਦੀ ਪਾਉਣਾ ਚਾਹੁੰਦੇ ਹੋ ਤਾਂ ਉੱਪਰ ਵੀ ਪਾ ਸਕਦੇ ਹੋ, ਕਿਉਂਕਿ ਹਲਦੀ ਨੂੰ ਪਕਾਉਣਾ ਜ਼ਰੂਰੀ ਹੈ।
ਚੁੱਪ। ਆਪਾਂ ਥੋੜਾ ਜਿਹਾ ਲੈ ਲਿਆ ਜੀ ਨਮਕ, ਥੋੜੀ ਜਿਹੀ ਆਪਾਂ ਪਾਵਾਂਗੇ ਜੀ ਲਾਲ ਮਿਰਚ। ਹਾਂਜੀ, ਆਪਾਂ ਮਸਾਲਾ ਭੁੰਨ ਲਿਆ ਸੀ। ਆਪਾਂ ਅੱਧਾ ਕੁ ਚਮਚ ਲੈਤਾ ਜੀ ਚਾਟ ਮਸਾਲਾ। ਹਾਂਜੀ, ਥੋੜਾ ਜਿਹਾ ਲੈਤਾ ਜੀ ਆਪਾਂ ਕਾਲਾ ਨਮਕ, ਜੀਰਾ ਤੇ ਕਾਲੀ ਮਿਰਚ। ਇਹਨਾਂ ਨੂੰ ਕਰ ਲਾਂਗੇ ਆਪਾਂ ਮਿਕਸ ਜੀ। ਆਪਾਂ ਚਮਚ ਦੀ ਹੈਲਪ ਨਾਲ ਕਰਾਂਗੇ ਜੀ ਮਿਕਸ। ਆਪਾਂ ਚਮਚ ਦੀ ਹੈਲਪ ਨਾਲ ਕਰ ਲਿਆ ਜੀ ਮਿਕਸ। ਹਾਂਜੀ, ਆਪਾਂ ਇਹਨੂੰ ਠੰਡਾ ਕਰ ਲਿਆ ਤੜਕਾ ਲਾ ਕੇ ਜੀ, ਤੇ ਆਪਾਂ ਹੁਣ ਕਰਾਂਗੇ ਜੀ ਮਿਕਸ। ਪਹਿਲਾਂ ਪਾਵਾਂਗੇ ਜੀ ਆਪਾਂ ਦੁੱਧ, ਇੱਕ ਕੱਪ ਲੈਤਾ ਛੋਟਾ। ਜੇ ਤੁਸੀਂ ਦੁੱਧ ਨਹੀਂ ਪਾਉਣਾ ਚਾਹੁੰਦੇ, ਥੋੜਾ ਜਿਹਾ ਪਾਣੀ ਵੀ ਪਾ ਸਕਦੇ ਹੋ। ਮੈਂ ਦੁੱਧ ਇਸ ਕਰਕੇ ਪਾਇਆ, ਨਾਲੇ ਤਾਂ ਜੀ ਵੱਧ ਜੂਗਾ, ਨਾਲੇ ਵੀ ਇਹਦਾ ਜੇ ਲੱਸੀ ਦਾ ਖੱਟਾਪਣ ਖਤਮ ਹੋ ਜਾਊਗਾ। ਤੇ ਇਹਨੂੰ ਆਪਾਂ ਠੰਡਾ ਕਰਕੇ ਪਾਉਣਾ ਜੀ। ਆਪਾਂ ਕਰ ਲਿਆ ਜੀ ਮਿਕਸ। ਦੇਖੋ ਜੀ, ਐਦਾਂ ਹੋ ਗਿਆ। ਆਹ ਦੇਖੋ ਜੀ, ਆਪਾਂ ਪਾ ਲਿਆ ਕੌਲੀ ਦੇ ਵਿੱਚ ਰਾਇਤਾ ਤੇ ਆਪਾਂ ਇਹਨੂੰ ਕਰ ਲਿਆ ਜੀ ਡੈਕੋਰੇਟ। ਮਿਰਚ ਲੈ ਕੇ ਤੁਸੀਂ ਕਾਸੇ ਵੀ ਚੀਜ਼ ਨਾਲ ਕਰ ਸਕਦੇ ਹੋ। ਤੁਸੀਂ ਪਿਆਜ਼ ਨੂੰ ਕੱਟ ਕੇ ਵੀ ਲਾ ਸਕਦੇ ਹੋ, ਤੁਸੀਂ ਧਨੀਆ ਵੀ ਲਗਾ ਸਕਦੇ ਹੋ, ਜੋ ਵੀ ਤੁਹਾਡੇ ਕੋਲ ਹੈਗਾ ਤੁਸੀਂ ਉਹਦੇ ਨਾਲ ਡੈਕੋਰੇਟ ਕਰ ਸਕਦੇ ਹੋ। ਤੇ ਆਪਾਂ ਮਿਰਚ ਨਾਲ ਕੀਤਾ ਜੀ, ਕੌਲੀ 'ਚ ਪਾ ਲਿਆ, ਬਹੁਤ ਵਧੀਆ ਬਣਿਆ। ਤੁਸੀਂ ਵੀ।